ਤੁਹਾਡੀ ਵੀ ਜ਼ਿੰਦਗੀ ਵਿੱਚ ਬਹੁਤ ਸਾਰੇ ਕੰਮ ਇਦਾਂ ਦੇ ਹੋਣਗੇ ਜੋ ਕਾਫੀ ਲੰਮੇ ਸਮੇਂ ਤੋਂ ਰੁਕੇ ਪਏ ਨੇ, ਜਿਨ੍ਹਾਂ ਕੰਮਾਂ ਦਾ ਪੂਰਾ ਹੋਣਾ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਉਹ ਕੰਮ ਕਾਫੀ ਲੰਮੇ ਸਮੇਂ ਤੋਂ ਰੁਕੇ ਪਏ ਨੇ, ਇਸ ਕਰਕੇ ਤੁਸੀਂ ਬਹੁਤ ਪਰੇਸ਼ਾਨ ਹੋ, ਇਸ ਕਰਕੇ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਆ ਰਹੇ ਨੇ, ਕਿਉਂਕਿ ਤੁਸੀਂ ਬਹੁਤ ਹੀ ਜ਼ਿਆਦਾ ਜ਼ੋਰ ਲਗਾ ਕੇ ਵੇਖ ਲਿਆ ਕਿ ਉਹ ਕੰਮ ਪੂਰਾ ਹੋ ਜਾਵੇ। ਬਹੁਤ ਸਾਰੇ ਬਾਬਿਆਂ ਕੋਲ ਜਾਏ ਕਿ ਕੋਈ ਨਾ ਕੋਈ ਉਪਾਅ ਮਿਲ ਜਾਵੇ, ਪਰ ਤੁਸੀਂ ਬਹੁਤ ਉਪਾਅ ਕਰ ਕਰਕੇ ਥੱਕ ਗਏ। ਤੁਸੀਂ ਬਹੁਤ ਸਾਰੇ ਬਾਬਿਆਂ ਕੋਲ ਜਾ ਜਾ ਥੱਕ ਗਏ, ਆਪਣੇ ਪੈਸੇ ਤੱਕ ਲੁਟਾ ਦਿੱਤੇ, ਪਰ ਫਿਰ ਵੀ ਉਹ ਕੰਮ ਨਹੀਂ ਬਣੇ। ਪਰ ਫਿਰ ਵੀ ਉਸ ਕੰਮ ਦੇ ਵਿੱਚ ਕੋਈ ਨਾ ਕੋਈ ਰੁਕਾਵਟ ਇਦਾਂ ਦੀ ਆ ਗਈ ਹੈ ਕਿ ਉਹ ਕੰਮ ਉੱਥੇ ਹੀ ਬੰਦ ਪਿਆ ਹੈ। ਪਰ ਅੱਜ ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਉਪਾਅ ਤੁਹਾਡੇ ਨਾਲ ਸਾਂਝਾ ਕਰੂੰਗਾ, ਜੇਕਰ ਤੁਸੀਂ ਇੱਕ ਵਾਰ ਉਹ ਉਪਾਅ ਕਰ ਲਿਆ ਤੇ ਤੁਹਾਡੀ ਜ਼ਿੰਦਗੀ ਵਿੱਚ ਚਾਹੇ ਕਿੰਨੇ ਮਰਜ਼ੀ ਲੰਮੇ ਸਮੇਂ ਤੋਂ ਕੋਈ ਵੀ ਕੰਮ ਰੁਕਿਆ ਹੋਵੇ, ਉਹ ਕੰਮ ਪੂਰਾ ਹੋ ਜਾਏਗਾ ਤੇ ਅੱਜ ਤੋਂ ਬਾਅਦ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਨਹੀਂ ਆਉਣਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਇੱਕ ਇਨਸਾਨ ਬਹੁਤ ਹੀ ਪਰੇਸ਼ਾਨ ਹੁੰਦਾ ਹੈ ਕਿਉਂਕਿ ਉਸ ਕੋਲ ਬਿਲਕੁਲ ਵੀ ਪੈਸੇ ਨਹੀਂ ਸੀ। ਉਹ ਵਿਚਾਰਾ ਨੌਕਰੀ ਦੀ ਬਹੁਤ ਹੀ ਤਲਾਸ਼ ਕਰਦਾ ਹੈ, ਉਸ ਨੂੰ ਕੋਈ ਵੀ ਨੌਕਰੀ ਨਹੀਂ ਮਿਲਦੀ। ਇਸ ਕਰਕੇ ਉਹ ਘਰੇ ਵੀ ਬਹੁਤ ਚੁੱਪ-ਚੁੱਪ ਰਹਿੰਦਾ ਸੀ ਕਿਉਂਕਿ ਉਸ ਕੋਲ ਪੈਸੇ ਹੀ ਹੈ ਨਹੀਂ ਸੀ। ਘਰ ਦੇ ਵੀ ਉਸ ਨੂੰ ਤਾਨੇ ਮਾਰਦੇ ਰਹਿੰਦੇ ਕਿ ਤੂੰ ਹਮੇਸ਼ਾ ਵਿਹਲਾ ਰਹਿੰਦਾ, ਇੱਥੇ ਪਿਆ ਰਹਿੰਦਾ, ਕੋਈ ਕੰਮ ਕਰ ਲਾ, ਕੋਈ ਨੌਕਰੀ ਲੱਭ ਲਾ। ਉਹ ਵਿਚਾਰਾ ਕੀ ਕਰਦਾ, ਬਸ ਚੁੱਪਚਾਪ ਉਹਨਾਂ ਦੀਆਂ ਗੱਲਾਂ ਸੁਣ ਲੈਂਦਾ, ਕਿਉਂਕਿ ਉਹਦੇ ਕੋਲੇ ਨੌਕਰੀ ਵੀ ਨਹੀਂ ਸੀ, ਕੋਈ ਕੰਮਕਾਰ ਕਰਨ ਨੂੰ ਵੀ ਨਹੀਂ ਸੀ। ਇਸ ਕਰਕੇ ਉਹ ਵਿਹਲਾ ਘਰੇ ਪਿਆ ਰਹਿੰਦਾ ਸੀ। ਇੱਕ ਦਿਨ ਉਸਦੇ ਪਿਤਾ ਜੀ ਕਹਿੰਦੇ ਨੇ ਕਿ ਤੂੰ ਇੱਦਾਂ ਕਰ, ਕੋਈ ਆਪਣਾ ਕੰਮ ਕਰ ਲਾ। ਪਰ ਉਸ ਕੋਲ ਪੈਸੇ ਹੁੰਦੇ ਫੇਰ ਹੀ ਕਰਦਾ। ਉਹ ਆਪਣੇ ਪਿਤਾ ਜੀ ਨੂੰ ਕਹਿੰਦਾ ਕਿ ਦਿਓ ਮੈਨੂੰ ਪੈਸੇ, ਮੈਂ ਕਰ ਲੈਣਾ। ਉਸਦੇ ਪਿਤਾ ਜੀ ਕਹਿੰਦੇ ਨੇ ਕਿ ਆਪਣੇ ਕਮਾ, ਮੈਂ ਤੈਨੂੰ ਕਿੱਥੋਂ ਪੈਸੇ ਦੇ ਦਾਂ। ਨਿੱਕੀ ਜਿਹੀ ਗੱਲ ਨੂੰ ਲੈ ਕੇ ਦੋਨੋਂ ਆਪਸ ਦੇ ਵਿੱਚ ਬਹਿਸਣ ਲੱਗ ਜਾਂਦੇ ਨੇ। ਉਸ ਦੀ ਮਾਂ ਉਸ ਲੜਕੇ ਨੂੰ ਕਹਿੰਦੀ ਹੈ ਕਿ ਜਾ, ਤੂੰ ਘਰੋਂ ਚਲਿਆ ਜਾ, ਐਵੇਂ ਆਪਣੇ ਪਿਤਾ ਜੀ ਨਾਲ ਉਲਝ ਰਿਹਾ। ਉਹ ਵਿਚਾਰਾ ਇਨਸਾਨ ਘਰੋਂ ਬਾਹਰ ਚਲਿਆ ਜਾਂਦਾ ਹੈ। ਬਹੁਤ ਪਰੇਸ਼ਾਨ ਸੀ ਕਿਉਂਕਿ ਇੱਕ ਤਾਂ ਉਸਦੇ ਕੋਈ ਚੰਗੇ ਦੋਸਤ ਵੀ ਨਹੀਂ ਸੀ, ਚੰਗਾ ਕੋਈ ਉਸਦਾ ਸਾਥੀ ਵੀ ਨਹੀਂ ਸੀ ਤੇ ਘਰ ਦੇ ਵਿੱਚ ਵੀ ਉਸ ਨੂੰ ਬਹੁਤ ਪਰੇਸ਼ਾਨ ਕਰ ਰਹੇ ਸੀ। ਉਹਨਾਂ ਦੇ ਪਿੰਡ ਦੇ ਵਿੱਚ ਇੱਕ ਕੱਚਾ ਰਾਹ ਜੋ ਕਿ ਇੱਕ ਅੱਗੇ ਪੱਕੇ ਜਾ ਕੇ ਰਾਹ ਨੂੰ ਮਿਲਦਾ ਸੀ। ਉਹ ਇਨਸਾਨ ਉਸ ਕੱਚੇ ਰਾਹ ਤੇ ਤੁਰਨ ਲਈ ਚਲਿਆ ਜਾਂਦਾ ਹੈ। ਤੁਰਦੇ ਤੁਰਦੇ ਕਾਫੀ ਅੱਗੇ ਚਲਿਆ ਜਾਂਦਾ ਹੈ। ਅੱਗੇ ਜਾ ਕੇ ਵੇਖਦਾ ਹੈ ਕਿ ਇੱਕ ਫਕੀਰ ਬੈਠਾ ਹੋਇਆ ਹੈ, ਜਿਹਦੇ ਕੋਲੇ ਬਹੁਤ ਸਾਰੇ ਲੋਕ ਆਪਣੀਆਂ ਮੁਸ਼ਕਲਾਂ ਲੈ ਕੇ ਆ ਰਹੇ ਸੀ। ਉਹ ਸਾਰਿਆਂ ਦੀਆਂ ਮੁਸ਼ਕਲਾਂ ਹੱਲ ਕਰ ਰਿਹਾ ਸੀ। ਉਹ ਇਨਸਾਨ ਵੀ ਉਸ ਫਕੀਰ ਨੂੰ ਜਾ ਕੇ ਕਹਿੰਦਾ ਕਿ ਮੈਂ ਤੈਨੂੰ ਤਾਂ ਮੰਨੂ ਜੇ ਮੇਰੀ ਮੁਸ਼ਕਿਲ ਵੀ ਹੱਲ ਕਰੇ। ਫਕੀਰ ਕਹਿੰਦਾ, ਦੱਸੋ ਤੁਹਾਡੀ ਕੀ ਮੁਸ਼ਕਿਲ ਹੈ? ਤਾਂ ਉਹ ਇਨਸਾਨ ਕਹਿੰਦਾ ਕਿ ਮੇਰੀ ਇਹ ਮੁਸ਼ਕਿਲ ਹੈ। ਫਕੀਰ ਕਹਿੰਦਾ, ਬਸ ਤੈਨੂੰ ਇੱਕ ਤਰੀਕਾ ਦੱਸ ਦਿਆਂ, ਤੂੰ ਉਹ ਤਰੀਕਾ ਕਰੀਂ। ਉਹ ਪੁੱਛਦਾ, ਕੀ ਤਰੀਕਾ ਹੈ? ਫਕੀਰ ਕਹਿੰਦਾ ਕਿ ਤਰੀਕਾ ਧਿਆਨ ਨਾਲ ਸੁਣੀਂ, ਇਹ ਤਰੀਕਾ ਬਹੁਤ ਹੀ ਜ਼ਿਆਦਾ ਜ਼ਬਰਦਸਤ ਹੈ। ਇਹ ਤਰੀਕੇ ਦੇ ਨਾਲ ਤੇਰੇ ਰੁਕੇ ਕੰਮ ਵੀ ਚੱਲ ਪੈਣਗੇ, ਤੂੰ ਦੁਖੀ ਵੀ ਨਹੀਂ ਹੋਏਗਾ ਤੇ ਤੇਰਾ ਕੰਮ ਕੋਈ ਅੜੇਗਾ ਨਹੀਂ। ਉਹ ਇਨਸਾਨ ਪੁੱਛਦਾ ਕਿ ਜਲਦੀ ਦੱਸੋ। ਉਹ ਸਾਧੂ ਸੰਤ ਫਕੀਰ ਕਹਿੰਦੇ ਨੇ ਕਿ ਇੱਦਾਂ ਕਰੀਂ, ਕੱਲ੍ਹ ਨੂੰ ਸਾਡੇ ਕੋਲ ਆਈਂ ਤੇ ਇੱਕ ਲੱਡੂਆਂ ਦਾ ਭਰਿਆ ਥਾਲ ਲੈ ਕੇ ਆਈਂ, ਫੇਰ ਤੈਨੂੰ ਇਹ ਉਪਾਅ ਦੱਸਾਂਗੇ। ਉਹ ਕਹਿੰਦਾ ਠੀਕ ਹੈ, ਤੇ ਉਹ ਲੜਕਾ ਉੱਦਾਂ ਹੀ ਕਰਦਾ। ਅਗਲੇ ਦਿਨ ਜਾ ਕੇ ਲੱਡੂਆਂ ਦਾ ਭਰਿਆ ਥਾਲ ਲੈ ਕੇ ਆਉਂਦਾ। ਉੱਥੇ ਜਾ ਕੇ ਫਕੀਰ ਨੂੰ ਕਹਿੰਦਾ ਕਿ ਤੁਸੀਂ ਲੱਡੂ ਕਹੇ ਸੀ, ਮੈਂ ਲੱਡੂ ਲੈ ਆਇਆ। ਫਕੀਰ ਕੋਲ ਹੋਰ ਵੀ ਬਹੁਤ ਸਾਰੇ ਲੋਕ ਬੈਠੇ ਹੋਏ ਸੀ। ਫਕੀਰ ਵੇਖਦਾ ਕਿ ਇਹ ਤਾਂ ਸੱਚੀ ਲੱਡੂਆਂ ਦਾ ਥਾਲ ਲੈ ਆਇਆ। ਫਕੀਰ ਉਸ ਨੂੰ ਕਹਿੰਦਾ ਕਿ ਇੱਕ ਕੰਮ ਕਰ, ਇਹਨਾਂ ਸਾਰੇ ਲੱਡੂਆਂ ਨੂੰ ਇੱਕ ਦੇ ਉੱਪਰ ਇੱਕ ਰੱਖ ਲੈ। ਉਹ ਇਨਸਾਨ ਬਿਲਕੁਲ ਉੱਦਾਂ ਹੀ ਕਰਦਾ, ਇੱਕ ਲੱਡੂ ਦੇ ਉੱਪਰ ਇੱਕ ਲੱਡੂ ਰੱਖ ਕੇ ਉਹ ਢੇਰ ਜਿਹਾ ਲਾ ਲੈਂਦਾ। ਫਕੀਰ ਕਹਿੰਦਾ ਕਿ ਤੂੰ ਉਹ ਪਾਣੀ ਦੀ ਨਦੀ ਦੇਖ ਰਿਹਾ, ਉਹ ਸੂਆ ਜਿਹਾ ਦੇਖ ਰਿਹਾ? ਤਾਂ ਉਹ ਕਹਿੰਦਾ ਹਾਂਜੀ। ਤਾਂ ਉਹ ਫਕੀਰ ਕਹਿੰਦਾ ਇੱਦਾਂ ਕਰ, ਇਹਨਾਂ ਲੱਡੂਆਂ ਨੂੰ ਆਪਣੇ ਸਿਰ ਦੇ ਉੱਪਰ ਰੱਖ ਲੈ ਤੇ ਉਹ ਸੂਏ ਨੂੰ ਪਾਰ ਕਰਕੇ ਉਧਰਲੇ ਪਾਸੇ ਇੱਕ ਕੀੜਿਆਂ ਦਾ ਭੋਣ ਹੈ, ਉਹਦੇ ਉੱਪਰ ਇਹ ਲੱਡੂ ਰੱਖ ਕੇ ਆਉਣੇ ਨੇ। ਉਹ ਕਹਿੰਦਾ ਹਾਂਜੀ ਮੈਂ ਰੱਖ ਆਉਣਾ। ਪਰ ਉਹ ਫਕੀਰ ਕਹਿੰਦਾ ਗੱਲ ਸੁਣ, ਲੱਡੂ ਇੱਕ ਤਾਂ ਥੱਲੇ ਨਹੀਂ ਡਿੱਗਣੇ ਚਾਹੀਦੇ ਤੇ ਦੂਸਰਾ ਪਾਣੀ ਦੇ ਵਿੱਚ ਨਹੀਂ ਡਿੱਗਣੇ ਚਾਹੀਦੇ। ਜੇ ਲੱਡੂ ਥੱਲੇ ਡਿੱਗ ਪਏ ਫਿਰ ਇਹ ਉਪਾਅ ਕੰਮ ਨਹੀਂ ਕਰੇਗਾ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਲੱਡੂ ਥੱਲੇ ਨਹੀਂ ਡਿੱਗਣ ਦੇਊਂਗਾ। ਉਹ ਥਾਲ ਨੂੰ ਆਪਣੇ ਸਿਰ ਉੱਪਰ ਰੱਖ ਲੈਂਦਾ। ਉੱਥੇ ਖੜ੍ਹੇ ਬਹੁਤ ਸਾਰੇ ਲੋਕ ਵੇਖਦੇ ਨੇ ਕਿ ਇਹ ਲੱਡੂ ਡਿੱਗ ਪੈਣਗੇ। ਉਹ ਬਹੁਤ ਸਾਰੇ ਲੋਕ ਉਸ ਇਨਸਾਨ ਨੂੰ ਕਹਿੰਦੇ ਵੀ ਨੇ ਕਿ ਪਾਣੀ ਵਿੱਚ ਤੂੰ ਰੁੜ ਜਾਏਗਾ, ਪਾਣੀ ਦਾ ਵਹਾਅ ਤੇਜ਼ ਹੈ, ਲੱਡੂ ਵੀ ਡਿੱਗ ਪੈਣਗੇ। ਪਰ ਉਹ ਇਨਸਾਨ ਚੁੱਪਚਾਪ ਲੱਡੂਆਂ ਦਾ ਥਾਲ ਸਿਰ 'ਤੇ ਰੱਖ ਕੇ ਪਾਣੀ ਨੂੰ ਪਾਰ ਕਰਨ ਲੱਗ ਜਾਂਦਾ ਹੈ। ਹੌਲੀ ਹੌਲੀ ਉਹ ਪਾਣੀ ਪਾਰ ਕਰ ਜਾਂਦਾ ਹੈ ਤੇ ਲੱਡੂ ਦੂਸਰੀ ਸਾਈਡ ਰੱਖ ਕੇ ਤੇ ਉਹ ਵਾਪਸ ਆ ਜਾਂਦਾ ਹੈ। ਸਾਰੇ ਦੇਖ ਕੇ ਹੈਰਾਨ ਹੋ ਜਾਂਦੇ ਨੇ। ਉਹ ਇਨਸਾਨ ਕਹਿੰਦਾ ਕਿ ਹੁਣ ਬਾਬਾ ਜੀ ਉਪਾਅ ਇਹੀ ਸੀ? ਫਕੀਰ ਕਹਿੰਦਾ ਤੈਨੂੰ ਕੁਝ ਸਮਝ ਨਹੀਂ ਲੱਗੀ? ਉਹ ਕਹਿੰਦਾ ਨਹੀਂ, ਮੈਨੂੰ ਤਾਂ ਕੁਝ ਸਮਝ ਨਹੀਂ ਲੱਗੀ। ਫਕੀਰ ਕਹਿੰਦਾ ਕਿ ਉਪਾਅ ਇਹੀ ਸੀ, ਤੂੰ ਦੇਖ ਤੂੰ ਕਿੰਨੇ ਪਿਆਰ ਨਾਲ ਉਹ ਨਦੀ ਪਾਰ ਕੀਤੀ, ਕਿੰਨੇ ਪਿਆਰ ਦੇ ਨਾਲ, ਕਿੰਨੇ ਧਿਆਨ ਦੇ ਨਾਲ ਉਹਨਾਂ ਲੱਡੂਆਂ ਨੂੰ ਆਪਣੇ ਸਿਰ ਦੇ ਉੱਪਰ ਰੱਖ ਕੇ ਬਿਲਕੁਲ ਵੀ ਡਿੱਗਣ ਨਹੀਂ ਦਿੱਤਾ। ਲੋਕ ਤੈਨੂੰ ਬਹੁਤ ਕਹਿ ਰਹੇ ਸੀ ਕਿ ਤੂੰ ਡਿੱਗ ਪਏਂਗਾ, ਪਰ ਤੂੰ ਬਹੁਤ ਹੀ ਧਿਆਨ ਨਾਲ ਸਭ ਕੁਝ ਕਰ ਲਿਆ। ਇਹੀ ਤੇਰਾ ਉਪਾਅ ਹੈ। ਤੂੰ ਕੀ ਕਰਨਾ ਹੈ, ਜਿਵੇਂ ਤੂੰ ਬਹੁਤ ਹੀ ਧਿਆਨ ਨਾਲ ਇਸ ਲੱਡੂਆਂ ਵਾਲੇ ਕੰਮ ਨੂੰ ਕੀਤਾ, ਬਿਲਕੁਲ ਉਸੇ ਤਰ੍ਹਾਂ ਆਪਣੀ ਜ਼ਿੰਦਗੀ ਦੇ ਉਹ ਜ਼ਰੂਰੀ ਕੰਮ ਕਰਨੇ ਨੇ ਜੋ ਬਹੁਤ ਹੀ ਜ਼ਿਆਦਾ ਤੂੰ ਕਰਨਾ ਚਾਹੁੰਦਾ। ਤੇਰਾ ਸਾਰਾ ਧਿਆਨ ਉਹਨਾਂ ਕੰਮਾਂ ਦੇ ਵਿੱਚ ਹੋਣਾ ਚਾਹੀਦਾ ਹੈ। ਜਿਵੇਂ ਤੂੰ ਲੋਕਾਂ ਦੀਆਂ ਗੱਲਾਂ ਨਹੀਂ ਸੁਣੀਆਂ, ਉਵੇਂ ਹੀ ਉਹਨਾਂ ਜ਼ਰੂਰੀ ਕੰਮਾਂ ਦੇ ਵਿੱਚ ਵੀ ਤੂੰ ਲੋਕਾਂ ਦੀਆਂ ਗੱਲਾਂ ਨਹੀਂ ਸੁਣਨੀਆਂ। ਲੋਕ ਚਾਹੇ ਜੋ ਮਰਜ਼ੀ ਬੋਲੀ ਜਾਣ, ਤੂੰ ਕਿਸੇ ਤੋਂ ਕੁਝ ਨਹੀਂ ਲੈਣਾ। ਜੋ ਕੰਮ ਵੀ ਤੂੰ ਕਰਨਾ ਹੈ ਪੂਰਾ ਧਿਆਨ ਨਾਲ ਕਰਨਾ ਹੈ ਤੇ ਮਨ ਲਗਾ ਕੇ ਕਰਨਾ ਹੈ। ਉਸ ਤੋਂ ਬਾਅਦ ਤੂੰ ਦੂਸਰਾ ਕੰਮ ਕੀ ਕਰਨਾ ਹੈ, ਜਦੋਂ ਉਹ ਕੰਮ ਕਰਨਾ ਹੈ ਉਸ ਤੋਂ ਬਾਅਦ ਸਭ ਤੋਂ ਵੱਡਾ ਭਰੋਸਾ ਤੇਰਾ ਆਪਣੇ ਪੀਰ ਮੁਰਸ਼ਿਦ ਤੇ, ਰੱਬ ਤੇ ਹੋਣਾ ਚਾਹੀਦਾ ਹੈ। ਜਦੋਂ ਤੂੰ ਆਪਣੀ ਮਿਹਨਤ ਪੂਰੇ ਮਨ ਨਾਲ ਕਰੇਗਾ ਤੇ ਆਪਣੇ ਰੱਬ ਤੇ ਯਕੀਨ ਰੱਖੇਗਾ ਕਿ ਉਹ ਚੀਜ਼ ਮੈਨੂੰ ਜ਼ਰੂਰ ਮਿਲੇਗੀ ਜਿਹਦੇ ਲਈ ਮੈਂ ਇਹ ਕੰਮ ਕਰ ਰਿਹਾ, ਤੇ ਪੀਰ ਮੁਰਸ਼ਿਦ ਤੈਨੂੰ ਕਦੀ ਵੀ ਖਾਲੀ ਨਹੀਂ ਮੋੜਨਗੇ, ਤੇਰੀ ਝੋਲੀ ਜ਼ਰੂਰ ਭਰਨਗੇ ਤੇ ਤੈਨੂੰ ਇੰਨੀਆਂ ਖੁਸ਼ੀਆਂ ਦੇਣਗੇ ਕਿ ਤੂੰ ਕਦੀ ਸੋਚੀਆਂ ਨਹੀਂ ਹੋਣੀਆਂ। ਉਹ ਇਨਸਾਨ ਸਮਝ ਜਾਂਦਾ ਹੈ ਤੇ ਹੌਲੀ-ਹੌਲੀ ਮਿਹਨਤ ਕਰਨੀ ਸ਼ੁਰੂ ਕਰ ਦਿੰਦਾ ਹੈ। ਉਹਦੇ ਦਿਨ ਵੀ ਚੰਗੇ ਹੋ ਜਾਂਦੇ ਨੇ ਤੇ ਉਹ ਮਿਹਨਤ ਕਰਕੇ ਆਪਣਾ ਕੋਈ ਕੰਮ ਵੀ ਸ਼ੁਰੂ ਕਰ ਲੈਂਦਾ ਹੈ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਆਪਣੇ ਆਪਣੇ ਪੀਰਾਂ ਲਈ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।